ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਕਿੱਦਾਂ ਜੀ ਸਾਰੀ ਸੰਗਤ? ਉਸਤਾਦ ਜੀ, ਕੱਲ੍ਹ ਤੁਸੀਂ ਇੱਕ ਆਪਾਂ ਵੀਡੀਓ ਵੇਖੀ ਸੀ ਗੁਰਦੁਆਰਾ ਸਾਹਿਬ ਦੀ।
ਹਾਂਜੀ।
ਕਿਚਨ ਵੇਖਿਆ ਸੀ ਆਪਾਂ, ਤੇ ਤੁਸੀਂ ਆਖਿਆ ਸੀ ਕਿ ਆਪਾਂ ਫੂਡ ਸਟਰੀਟ ਵੀ ਵੇਖੀ ਸੀ, ਤੇ ਉਹਦੇ ਵਿੱਚ ਆਪਣੀ ਗੱਲ ਹੋਣ ਡਈ ਸੀ ਕਿ ਜਿਹੜਾ ਦਰਬਾਰ ਸਾਹਿਬ ਨੇ, ਉੱਥੇ ਤੁਸੀਂ ਗੱਲ ਕੀਤੀ ਸੀ ਕਿ ਇੱਥੇ ਜਿਹੜਾ ਮੀਟ ਹੈ।
ਹਾਂ, ਉਹ ਦੂਸਰਾ ਜਿਹੜਾ ਮੀਟ ਮਤਲਬ ਨਹੀਂ ਹੁੰਦਾ, ਬਾਕੀ ਨਾਨ ਵੈਜ, ਵੈਜੀਟੇਰੀਅਨ ਹੁੰਦੇ ਸਾਰੇ ਜਿੰਨੇ।
ਸਾਰੇ ਮਤਲਬ ਵੈਜ ਹੁੰਦੇ ਨੇ, ਨਾਨ ਵੈਜ ਜਿਹੜਾ ਕਿਉਂ ਨਹੀਂ ਹੁੰਦਾ। ਉਹਦੇ ਵਿੱਚ ਵੀ ਨਾ ਫਿਰ ਭਰਾਵਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਆਏ ਔਰ ਉਹਨਾਂ ਨੇ ਜਵਾਬ ਦਿੱਤਾ ਇਸ ਚੀਜ਼ ਦਾ। ਉਹਨਾਂ ਕਿਹਾ ਦਰਬਾਰ ਸਾਹਿਬ ਜਿਹੜਾ ਨਾ, ਉੱਥੇ ਲੰਗਰ ਚੱਲਦਾ, ਕੋਈ ਫੂਡ ਨਹੀਂ ਹੁੰਦੀ, ਇਹ ਲੰਗਰ ਹੈ।
ਲੰਗਰ ਆ।
ਮਤਲਬ ਰੱਬ ਦਾ, ਅੱਲਾ ਦਾ, ਮਤਲਬ ਉਹਦੇ ਨਾਂ ਤੇ ਅਸੀਂ ਚਲਾ ਰਹੇ ਹਾਂ। ਔਰ ਉੱਥੇ ਹਰ ਜਿਹੜਾ ਸਿੱਖ ਧਰਮ ਹੈ, ਉਹਦੇ ਵਿੱਚ ਉਹਨਾਂ ਦੇ ਦਰਬਾਰ ਸਾਹਿਬ 'ਚ ਕਿਸੇ ਧਰਮ ਦੇ ਲੋਕਾਂ ਨੂੰ ਰੋਕ ਟੋਕ ਕੋਈ ਨਹੀਂ।
ਹਾਂ, ਕੋਈ ਵੀ ਆਵੇ, ਕੋਈ ਵੈਜ ਹੈਗੇ ਆ, ਕੋਈ ਨਹੀਂ, ਇਹ ਨਾਨ ਵੈਜ ਜਿਹੜਾ ਵਾ ਉਹ ਮਤਲਬ ਹਰ ਬੰਦਾ ਨਹੀਂ ਖਾਂਦਾ।
ਮਤਲਬ ਜਿਹੜੇ ਵੈਜੀਟੇਰੀਅਨਸ ਨੇ, ਉਹ ਤੇ ਸਾਰੇ ਵੈਜੀਟੇਰੀਅਨ ਆ। ਜਿਹੜੇ ਨਾਨ ਵੈਜ ਨੇ, ਉਹ ਸਪੈਸੀਫਿਕ ਮਤਲਬ ਰਿਲੀਜਨ ਦੇ ਹੁੰਦੇ ਨੇ, ਕੁਝ ਖਾਂਦੇ ਨੇ, ਕੁਝ ਠੀਕ ਹੈ।
ਨਹੀਂ ਖਾਂਦੇ, ਬਿਲਕੁਲ ਐਵੇਂ।
ਫਿਰ ਇੱਕ ਚੀਜ਼ ਹੋਰ ਹੈ ਕਿ ਆਂਹਦੇ ਤੁਸੀਂ ਮੁਸਲਿਮ ਹੋ।
ਹਾਂਜੀ।
ਤੁਸੀਂ ਹਲਾਲ ਫੂਡ ਖਾਂਦੇ ਹੋ।
ਹਾਂ, ਬਿਲਕੁਲ।
ਤੇ ਅਗਰ ਮੀਟ ਤੁਸੀਂ ਖਾਣਾ ਹੈ, ਤਕਬੀਰ ਪਏਗੀ ਤੇ ਤੁਸੀਂ ਖਾਓਗੇ। ਜਿਹੜਾ ਝਟਕਾ ਕਰਕੇ ਸਿਰ ਧੌਣ ਲਾਹ ਦਿੰਦੇ ਨੇ, ਤੁਸੀਂ ਨਹੀਂ, ਉਹ ਹਰਾਮ ਹੋ ਜਾਂਦਾ ਤੁਹਾਡੇ ਲਈ, ਤੁਸੀਂ ਨਹੀਂ ਖਾਂਦੇ।
ਬਿਲਕੁਲ।
ਠੀਕ ਹੈ। ਅਗਰ ਇਹ ਚੀਜ਼ਾਂ ਹੋ ਜਾਣਗੀਆਂ, ਉੱਥੇ ਹੁੰਦੀਆਂ, ਤੇ ਫਿਰ ਉਹ ਫੂਡ ਮਤਲਬ ਤੁਸੀਂ ਕਿਵੇਂ ਆ ਕੇ ਮਤਲਬ ਹਰ ਧਰਮ ਦਾ, ਅਸੀਂ ਉਹ ਫੂਡ ਤਾਂ ਰੱਖਿਆ ਏ ਵੈਜ ਕਿ ਹਰ ਧਰਮ ਦਾ ਬੰਦਾ ਈਜ਼ੀਲੀ ਖਾ ਸਕੇ।
ਬਹੁਤ ਪਿਆਰੀ ਲੌਜਿਕ।
ਕੋਈ ਮੁਸਲਿਮ ਹੈ, ਉਹ ਅਗਰ ਮੀਟ ਉੱਥੇ ਖਾ ਰਿਹਾ ਜਾ ਕੇ, ਤੇ ਉਹਦੇ ਜ਼ਿਹਨ 'ਚ ਇੱਕ ਚੀਜ਼ ਜ਼ਰੂਰ ਚੱਲਦੀ ਹੋਏਗੀ, ਪਤਾ ਨਹੀਂ ਹਲਾਲ ਹੈ ਕਿ ਹਰਾਮ ਹੈ, ਮਤਲਬ ਝਟਕਾ ਕੀਤਾ ਜਾਂ ਤਕਬੀਰ ਕੀਤੀ ਕੀਤੀ।
ਕਿ ਉਹ ਤਕਬੀਰ ਕੀਤੀ, ਨਹੀਂ ਕੀਤੀ।
ਕਿੱਡੀ ਪਿਆਰੀ ਪਵਿੱਤਰ ਤੇ ਪਾਕ ਸੋਚ ਆ ਯਾਰ।
ਔਰ ਵੈਜੀਟੇਰੀਅਨ ਤੇ ਸਾਰੇ ਹੀ ਨੇ।
ਹਾਂ।
ਔਰ ਉੱਥੇ ਫਿਰ ਹਰ ਧਰਮ ਦਾ ਲੋਕ ਜਿਹੜੇ ਨੇ ਆਉਂਦੇ ਨੇ, ਉਹ ਖਾਂਦੇ ਨੇ।
ਬਿਲਕੁਲ।
ਔਰ ਇਸ ਕਰਕੇ ਕਿਉਂਕਿ ਇਹ ਬਾਬਾ ਗੁਰੂ ਨਾਨਕ ਜੀ ਤੋਂ ਲੰਗਰ ਸ਼ੁਰੂ ਹੋਇਆ ਸੀ, ਉਹਨਾਂ ਦੇ 20 ਰੁਪਏ ਤੋਂ ਉੱਥੋਂ, ਤੇ ਉਹ ਹੁਣ ਤੱਕ ਜਿਹੜਾ ਔਰ ਸਦੀਆਂ ਇਹ ਚੱਲਦਾ ਹੀ ਰਹਿਣਾ, ਮਤਲਬ ਕਿਆਮਤ ਤੱਕ ਜਿਹੜਾ।
ਹਾਂ, ਬਿਲਕੁਲ।
ਔਰ ਇਸ ਕਰਕੇ ਜਿਹੜਾ ਉਹਨਾਂ ਨੇ ਬਹੁਤ ਵਧੀਆ ਲੌਜਿਕ ਔਰ ਮਤਲਬ ਮੈਂ ਬੜਾ ਇੰਸਪਾਇਰ ਹੋਇਆ ਸਾਂ ਉਹਨਾਂ ਦੀ ਲੌਜਿਕ ਤੋਂ ਕਿ ਹਾਂ ਯਾਰ,
ਮਤਲਬ ਹਰ ਧਰਮ ਨੂੰ ਦੇਖ ਕੇ ਇੱਕ ਉਹਨਾਂ ਨੇ ਅਸੂਲ ਬਣਾ ਤਾ, ਹਰ ਧਰਮ ਦੇ ਬੰਦਿਆਂ ਨੂੰ ਦੇਖ ਕੇ।
ਹੁਣ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਜੋ ਵੀ ਬਣਿਆ ਹੋਵੇ ਸਾਨੂੰ ਪਤਾ ਹੈ ਵੈਜੀਟੇਰੀਅਨ, ਅਸੀਂ ਖਾਂਦੇ ਹਾਂ।
ਖਾਂਦੇ ਹਾਂ।
ਅਗਰ ਨਾਨ ਵੈਜ 'ਚ ਕੁਝ ਹੁੰਦਾ ਤੇ ਆਪਣੇ ਵੀ ਜ਼ਿਹਨ 'ਚ ਆਉਣਾ ਸੀ ਕਿ ਯਾਰ ਇਹ ਪਤਾ ਨਹੀਂ ਤਕਬੀਰ ਇਹਦੇ ਤੇ ਹੋਈ ਹੈ, ਹਲਾਲ ਹੈ, ਇਹ ਹਲਾਲ ਫੂਡ ਹੈ ਜਾਂ ਨਹੀਂ।
ਬਿਲਕੁਲ ਐਵੇਂ।
ਠੀਕ ਹੈ, ਇਹ ਚੀਜ਼ਾਂ ਇੱਕ ਮੈਟਰ ਕਰਦੀਆਂ ਨੇ ਬੜੀਆਂ।
ਬਿਲਕੁਲ ਸਹੀ ਕਹਿ ਰਹੇ।
ਫਿਰ ਕੁਝ ਜਿਹੜੇ ਕੁਝ ਧਰਮ ਇਹੋ ਜਿਹੇ ਨੇ, ਉਹਨਾਂ ਦੇ ਵਿੱਚ ਮੀਟ ਬਿਲਕੁਲ ਹੀ ਨਹੀਂ।
ਸਨਾਤਨ ਧਰਮ ਹੈਗਾ ਨਾ, ਉਹਦੇ ਵਿੱਚ ਨਹੀਂ, ਮਤਲਬ
ਉਹ ਬਿਲਕੁਲ ਨਹੀਂ ਖਾਂਦੇ। ਤੇ ਉਹ ਫਿਰ ਉਹਨਾਂ ਵਾਸਤੇ ਪ੍ਰੋਬਲਮ ਹੋਣੀ ਸੀ। ਮਤਲਬ ਉਹ ਗੁਰਦੁਆਰਾ ਸਾਹਿਬ ਸਭ ਆਉਣ, ਜਿਹੜਾ ਮਰਜ਼ੀ ਖਾਣ, ਇਸ ਤਰ੍ਹਾਂ ਦਾ ਫੂਡ ਹੈ ਕਿ ਕਿਸੇ ਨੂੰ ਕੋਈ ਹੈਜ਼ੀਟੇਸ਼ਨ, ਕੋਈ ਇਹ ਨਾ ਹੋਏ ਕਿ ਯਾਰ ਪਤਾ ਨਹੀਂ ਕੀ ਖਾ ਰਹੇ ਆ ਜਾਂ ਕੀ ਨਹੀਂ।
ਹਾਂ, ਹਾਂ।
کمال اے یار، کمال اے۔
چلو، کیا بات اے۔ اج the video وی ایسے توں ریلیٹڈ اے جی، Inside The Golden Temple, World's Largest Community Kitchen, Khalid Al Amiri YouTube channel, جنہاں دا آپاں ویڈیو ویکھن چلے آں تے پلے کردے آں۔
Assalamu alaikum everyone, Sat Sri Akal. Today we are at Harmandir Sahib, or globally known as the Golden Temple. Today we're gonna take a look inside this temple, what it means to the Sikh community, and explore the world's largest community kitchen. So we have just taken off our shoes. The next step is to ensure we are clean. So we wash our hands. One important thing that I have to mention is anyone who enters the temple must cover their hair beforehand. So to get into the temple, you walk through a small stream of water, and that is the holy water that cleans the feet. Right in front of us, the Golden Temple. It is absolutely magical. So we are here on the weekend where visitors can reach up to 600,000 a day. So you can just feel the energy and all these people coming together with one spirit. You feel just this warmth around you the whole time that you're walking here. There are four doors on the temple, one on each side, to represent welcoming. So no matter where you're from, no matter who you are, no matter what your religion, this is open for you. This is a home for you. We are now at the main entrance of the temple where Sikhs from around the world come to pay their respects to Guru Granth Sahib Ji, which is the holy scripture that they all come to see and to pay respects to. So one important core of the Sikh community, how all this is able to be maintained and how the Sikh community around the world is able to thrive, is that every Sikh shares a part of their wealth. And if they don't have the capacity to donate money, they donate 10% of their time to supporting the Sikh community. So speaking about donations, we're about to visit the largest community kitchen in the world where anyone can come and eat for free. So as soon as you enter, you see all this wood that's used to start the fire to cook the dal. It is incredible. Here we are in front of one of the dal pots, and this is up to 300 kilograms of dal. Wow, it is heavy. This guy is strong. <laughs> Now we're in one of the areas where they prepare the vegetables, where volunteers come to cut up the vegetables to prepare it for the stew to be made to give to people. And my eyes are burning, watering up so bad. So now I've been invited to help to prepare the ginger for the stew. So what I've been told is that people come from around the world to be able to contribute their time and their energy to give service here, and to be able to support and help is a big honor. And now we're gonna go to the chapati section. So here we have the machine, and as you can see, it gets cut up into small pieces, then it gets flattened out here, then it goes into the cooker there. And here is the final result, all these chapatis. Now we're gonna take it through to get some ghee on it. And here's what's really cool. There's benches here. Anyone can just sit down and start working. So here we are in the second bakeries. Here, everything from the preparation to the cooking is done by hand. So we have just seen the whole process of how the food is prepared. Now it's time to see how it's served. Let's go to the dining hall. Hello. Are you hungry? I'm starving. Hi. <laughs> So now we're in the lunch hall getting served our first little bit.
Take this one, like this. Only one.
Thank you. So here we have our chapati, here we have our dal. This is where it all comes together, where everyone, regardless of where you're from, how much you have, what you believe in, you all sit here as equals and enjoy a meal together. Bismillah. Very tasty. They say to come and eat here at the Golden Temple because the journey of this food is prepared with love, it's served with love, and it's eaten with love. When that is at the core of everything, the meal is enjoyed with all your heart. So I've just finished my visit to the Golden Temple and the world's largest community kitchen. I was just welcomed with open arms and be part of this community. And I think we can all take a great lesson from that, to welcome people with open arms, live side by side from you, to learn. And it is only when you build those bridges of love that you conquer anything that can divide us. Thank you all so much for welcoming me, and I can't wait to visit again. Much love. God bless.
اچھا، میں اک ہور چیز پچھنی سی۔ ایتھے چاول بندے آ؟ رائس؟ اچھا، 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 اچھا۔
چاول بندے نیں، ہر چیز ای مطلب
دال چاول نا، ایہہ فیورٹ ڈش اے اوتھے دی، مطلب فیمس ڈش
اے نا دال چاول۔ نہیں، نہیں، جیہڑے دوسرے چاول
وی بندے نیں، جیویں تسیں کہہ رہے او نمکین پلاؤ۔
پلاؤ وغیرہ۔
اوہ وی مطلب بندا۔ آلو وغیرہ وچ مطلب اوہناں نے انکلوڈ یا سبزیاں جیہڑیاں نیں، ویجیٹیبل۔
اچھا، مطلب اک چیز ہیگی آ، آپاں دو، تن، چار ویڈیو دیکھ چکے آں، مطلب دربار صاحب دیاں نا، کچن دیاں۔
کچن دیاں،
ہر اک ویڈیو چ کوالٹی سیم آ بھائی، مطلب کہ کسے نے نہیں کہیا کہ کوالٹی چ تھوڑا بہت
اوہناں دا اک معیار آ کہ اوہناں نے اک، ہن جیویں آپاں ایہہ دیکھ لئیے، ہن PC آ، ہوٹل آ، PC hotel Pakistan دے کنے شہراں دے وچ آ، ٹھیک اے، اوہدا کرایہ سارا کجھ زیادہ، اوہدی ریزن کی آ کہ اوہناں نے اپنا اک معیار برابر رکھیا ہویا وا ہر جگہ دا۔
لیکن سر،
ایویں ایہہ آ کہ اوہناں نے اپنا اک معیار جیہڑا وا نا، ہر چیز
ایہہ چیز اے، PC والیاں نے تہاڈی چھل لاہنی اے نا۔ ہاں جی۔ ایہہ رب دے ناں تے آ اور اوتھے کدی وی رزق دا ایتھے گھاٹا نہیں آ سکدا، نہ کدی گھٹ سکدا اے۔ اور اک چیز اے کہ اوتھے دا جیہڑا سٹینڈرڈ اے، معیار اے، اوہ لوکاں نے اینا کو برقرار اوہنوں رکھیا اے کہ لوکی تھلے، اچھا، تہانوں پتہ اے جیہڑے سکھ بھرا نیں دسونت کڈھدے نیں، جیویں آپاں زکوٰۃ کڈھنے آں نا 2.5%۔
اچھا۔
ایہہ دسونت، 10واں حصہ کڈھدے نیں اپنی کمائی دا اور پراپر طریقے نال کڈھدے نیں اور دیندے نیں۔
بالکل۔
زبردست یار۔
10واں حصہ اوہناں نے کڈھنا ہوندا اے اور منتھلی بیس تے کڈھ کے دے دیندے نیں۔ جنی سیلری اے اپنی، جو وی ارننگ اوہ کردے نیں، اوہ ایتھے تک کہ کروڑاں روپیاں دا جیہڑے وڈے بزنس مین نیں، اوہ آہندے نیں کہ اوہناں دا دیسی گھیو دے ٹرالے کنٹینر جیہڑے نیں اوہ ہوندے نیں۔ ہاں۔ دربار صاحب اپڑدے نیں اور پہنچاندے نیں کروڑاں روپیہ کڈھ کے۔
بڑی گل آ یار۔
کیا بات ہے۔
دالاں جنہاں دیاں فصلاں نیں، مینوں چنگی طرح یاد اے، اسیں نکے نکے ہوندے ساں نا، تے ਸਾਡੇ ਵੱਡੇ ਜਿਹੜੇ ਸਨ, اوہناں ਨੇ ਕੀ ਕਰਨਾ, ਜਦੋਂ ਕਣਕ ਆਉਣੀ ਨਾ, ਹੈਂ, ਕਣਕ ਆਉਣੀ ਤੇ ਉਹ ਵਿੱਚੋਂ ਕੱਢਣਾ ਹਿੱਸਾ ਜਿਹੜਾ ਐ, ਉਹ ਕੱਢ ਕੇ ਤੇ ਮਤਲਬ ਫਸਲ ਚੋਂ ਹਰ ਚੀਜ਼ ਚੋਂ ਦੇਣਾ, ਔਰ ਰੱਬ ਦਾ ਬੜਾ ਮਤਲਬ ਸ਼ੁਕਰ ਸੀ, ਫਸਲ ਵੀ ਬਹੁਤ ਵਧੀਆ ਹੁੰਦੀ ਸੀ, ਹਰ ਚੀਜ਼ ਹੁੰਦੀ ਸੀ।
ਉਹਨੂੰ ਉਸ਼ਰ ਕਹਿੰਦੇ ਆ।
ਲੇਕਿਨ ਜਦੋਂ ਦਾ ਅਸੀਂ ਲੋਕਾਂ ਨੇ ਇਹ ਚੀਜ਼ਾਂ ਘੱਟ ਕਰਤੀਆਂ ਨੇ, ਅਸੀਂ ਰਿਜ਼ਕ 'ਚ ਬਹੁਤ ਕਮੀ ਆ ਗਈ ਐ।
ਬਹੁਤ ਕਮੀ ਆ ਗਈ।
ਹਕੀਕਤ ਆ।
ਕਿ ਪਹਿਲੇ ਅਸੀਂ ਹੁਣ ਇਹ ਸੋਚਨੇ ਆਂ ਕਿ ਯਾਰ ਹੁਣ ਇਹਨੂੰ ਵਿੱਚੋਂ ਇੰਨੇ ਵਿੱਚੋਂ ਕੱਢ ਦਈਏ। ਉਦੋਂ ਕੀ ਸੀ, ਉਦੋਂ ਫੀਲ ਨਹੀਂ ਸੀ ਹੁੰਦਾ ਕਿਉਂਕਿ ਪੈਸੇ ਦੀ ਇੰਨੀ ਵੈਲਿਊ ਨਹੀਂ ਸੀ ਹੈ। ਕਣਕ ਬਹੁਤ ਸਸਤੀ ਹੁੰਦੀ ਸੀ, ਆਂਹਦੇ ਵਿੱਚੋਂ ਦੇ ਵੀ ਦਿੱਤੀ ਤੇ ਕੋਈ ਨਹੀਂ ਯਾਰ ਇੰਨੀ। ਲੇਕਿਨ ਹੁਣ ਜਦੋਂ ਵਿੱਚੋਂ ਜਾਂਦੀ ਐ ਤੇ ਕਈ ਵਾਰੀ ਫਾਰਮ ਮਤਲਬ ਜਿਹੜੇ ਨੇ ਉਹਨਾਂ ਨੂੰ ਹੌਲ ਪੈਂਦਾ ਕਿਸਾਨਾਂ ਨੂੰ। ਉਹ ਆਂਹਦੇ ਨੇ ਉਹ ਇੰਨੇ ਪੈਸੇ, ਇੰਨੇ ਮਤਲਬ ਇੰਨੇ ਰੁਪਈਏ, ਉਹ ਰੁਪਈਆਂ ਨਾਲ ਜ਼ਰਬ ਦੇ ਲੈਂਦੇ ਨੇ।
ਉਦੋਂ ਨੀਅਤ ਬੜੀ ਸਾਫ਼ ਹੁੰਦੀ ਸੀ।
ਬਿਲਕੁਲ ਐਵੇਂ।
ਉਹਦਾ ਫਰਕ ਕਿ ਰੱਬ ਜਿਹੜਾ ਮਤਲਬ ਅਗਰ ਤੁਸੀਂ ਰੱਬ ਦੀ ਰਾਹ ਤੇ ਦਓਗੇ ਤੇ ਕਦੀ ਵੀ ਘਾਟਾ ਨਹੀਂ ਪੈਂਦਾ।
ਘਾਟਾ ਨਹੀਂ ਪੈਂਦਾ।
ਨਹੀਂ ਪੈਂਦਾ।
ਔਰ ਇਹਦੀ ਰੀਅਲ ਐਗਜ਼ਾਮਪਲ ਜਿਹੜੀ ਐ ਤੁਹਾਡੇ ਸਾਹਮਣੇ ਐ। ਕਿ ਓਧਰ ਭਰਾ ਜਿਹੜੇ ਨੇ, ਅਗਰ ਉਹ ਦਾਨ ਕਰਦੇ ਨੇ, ਦਿੰਦੇ ਨੇ, ਤੇ اوہناਂ ਦਾ ਵੇਖ ਲਓ ਕਿ ਰਿਜ਼ਕ ਵੀ ਕਿਵੇਂ ਰੱਬ ਦਿੰਦਾ।
ਬਿਲਕੁਲ ਸਹੀ ਗੱਲ ਐ।
ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ।
ਚਲੋ ਜੀ, ਬਾਕੀ ਆਪਾਂ ਨੈਕਸਟ ਵੀਡੀਓ ਚ ਆਉਨੇ ਆਂ।
ਰੱਖਿਓ ਆਪਣਾ ਖਿਆਲ।